ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਅੱਜ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਹਰਨਾਮ ਨਗਰ ਦੀ ਪ੍ਰਬੰਧਕ ਕਮੇਟੀ ਦੇ ਵੱਲੋਂ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਦੇ ਨਾਮ ਉੱਪਰ ਜਿਹੜਾ ਮਨੁੱਖਤਾ ਦੇ ਭਲੇ ਦੇ ਲਈ ਇਹ ਕਾਰਜ ਕੀਤਾ ਗਿਆ, ਨਵੇਂ ਹਸਪਤਾਲ ਦਾ ਨਿਰਮਾਣ ਕੀਤਾ ਗਿਆ ਹੈ, ਉਸ ਸੰਬੰਧੀ ਸੰਗਤਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਸਭ ਤੋਂ ਪਹਿਲਾਂ ਅਕਾਲ ਪੁਰਖ ਦਾ ਕੋਟਾਨ ਕੋਟ ਧੰਨਵਾਦ, ਜਿਨ੍ਹਾਂ ਦੀ ਅਪਾਰ ਬਖਸ਼ਿਸ਼ ਤੇ ਰਹਿਮਤ ਦਾ ਸਦਕਾ ਇਹ ਕਾਰਜ ਜੋ ਸਤਿਗੁਰ ਨੇ ਸਮੁੱਚੀ ਪ੍ਰਬੰਧਕ ਕਮੇਟੀ ਦੇ ਸਿਰ ਤੇ ਹੱਥ ਰੱਖ ਕੇ ਇਹ ਕਾਰਜ ਆਰੰਭ ਕਰਾਇਆ। ਉਪਰੰਤ ਸਮੁੱਚੀਆਂ ਸੰਗਤਾਂ ਦਾ ਕੋਟਾਨ ਕੋਟ ਧੰਨਵਾਦ ਹੈ, ਜਿਨ੍ਹਾਂ ਨੇ ਇਸ ਕਾਰਜ ਵਿੱਚ ਆਪਣਾ ਬਣਦਾ ਯੋਗਦਾਨ ਪਾਇਆ। ਆਸ ਕਰਦਾ ਜਿਸ ਤਰ੍ਹਾਂ ਪਹਿਲਾਂ ਵੀ ਇਹਨਾਂ ਦੇ ਨਾਲ ਸਹਿਯੋਗ ਦਿੱਤਾ ਸਾਰੀਆਂ ਸੰਗਤਾਂ ਨੇ, ਆਸ ਕਰਦਾ ਆਉਣ ਵਾਲੇ ਸਮੇਂ 'ਚ ਵੀ ਇਸ ਪ੍ਰਬੰਧਕ ਕਮੇਟੀ ਦੇ ਸਿਰ ਤੇ ਹੱਥ ਰੱਖ ਕੇ ਗੁਰੂ ਸਾਹਿਬ ਤੇ ਸੰਗਤਾਂ ਜੋ ਇਹ ਕਾਰਜ ਇਹਨਾਂ ਨੇ ਆਰੰਭਿਆ ਹੈ, ਹੈ ਤਾਂ ਬੜਾ ਔਖਾ। ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਜੋ ਕਮਿਸ਼ਨਾਂ ਤੇ ਹੋਰ ਕਈ ਸਮੱਸਿਆਵਾਂ ਹਨ, ਉਹਨਾਂ ਚੋਂ ਬਚਣ ਲਈ ਗੁਰੂ ਸਾਹਿਬ ਸਿਰ ਤੇ ਹੱਥ ਰੱਖ ਕੇ ਇਹਨਾਂ ਦੇ ਸਿਰ ਤੇ ਇਸ ਕਾਰਜ ਚੋਂ ਇਹਨਾਂ ਨੂੰ ਕੱਢਣ ਔਰ ਜੋ ਗਰੀਬ ਦੀਨ ਦੁਨੀਆ ਦੀ ਦੁਖੀਆਂ ਦੀ ਸੇਵਾ ਕਰਨ ਲਈ ਉਪਰਾਲਾ ਕੀਤਾ ਹੈ, ਇਹ ਬਹੁਤ ਵਡਭਾਗਾ ਹੈ, ਕਿਉਂਕਿ ਅੱਜ ਕੱਲ੍ਹ ਦੇ ਸਮੇਂ ਵਿੱਚ ਹਰ ਮਾਈ ਭਾਈ ਬਹੁਤ ਦੀਨ ਦੁਖੀ ਹੈ। ਜਿੱਥੇ ਗੁਰੂ ਦੇ ਦਰ ਤੇ ਆ ਕੇ ਸਤਿਗੁਰ ਦੇ ਚਰਨਾਂ 'ਚ ਸੀਸ ਨਿਵਾ ਕੇ ਅਸੀਸਾਂ ਲੈ ਰਹੇ ਹਨ, ਉੱਥੇ ਅੱਜ ਦੇ ਦਿਨ ਤੇ ਇਸ ਕਮੇਟੀ ਵੱਲੋਂ ਜੋ ਉਪਰਾਲਾ ਕੀਤਾ ਗਿਆ, ਸੰਗਤਾਂ ਦੀ ਅਸੀਸਾਂ ਸਦਕਾ ਮੈਂ ਸਮੁੱਚੀ ਪ੍ਰਬੰਧਕ ਕਮੇਟੀ ਨੂੰ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਉਪਰਾਲਾ ਕੀਤਾ। ਸਤਿਕਾਰਯੋਗ ਭੈਣ ਵਿਪਨਪ੍ਰੀਤ ਕੌਰ ਜੀ ਔਰ ਸਮੁੱਚੀ ਸ਼ਹਿਰ ਦੀਆਂ ਸਿੰਘ ਸਭਾਵਾਂ ਤੇ ਸਾਰਿਆਂ ਨੇ ਇਹਨਾਂ ਨੂੰ ਪੂਰਨ ਸਹਿਯੋਗ ਦਿੱਤਾ ਹੈ। ਰਹਿੰਦੇ ਸਮੇਂ 'ਚ ਵੀ ਆਸ ਕਰਦਾ ਇਹਨਾਂ ਨੂੰ ਸਹਿਯੋਗ ਦੇ ਕੇ ਧੰਨਵਾਦੀ ਬਣਾਓਗੇ। ਇੱਕ ਵਾਰ ਫੇਰ ਸਮੁੱਚੀ ਪ੍ਰਬੰਧਕ ਕਮੇਟੀ ਦਾ, ਸਮੁੱਚੇ ਸਾਥੀਆਂ ਦਾ ਕੋਟਾਨ ਕੋਟ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਬੜਾ ਖੁਸ਼ੀ ਦਾ ਦਿਨ ਹੈ ਜਦ ਕਿ ਸਾਹਿਬ ਗੁਰਮੀਤ ਸਿੰਘ ਜੀ, ਜੋ ਕਿ ਮੁੱਖ ਸੇਵਾਦਾਰ ਹਨ ਗੁਰਦੁਆਰਾ ਹਰਨਾਮ ਨਗਰ ਦੇ, ਤੇ ਉਹਨਾਂ ਦੀ ਸਮੂਹ ਪ੍ਰਬੰਧਕ ਕਮੇਟੀ ਦੀ ਤਰਫੋਂ ਜੋ ਚੈਰੀਟੇਬਲ ਹਸਪਤਾਲ ਇੱਥੇ ਖੋਲ੍ਹਿਆ ਗਿਆ ਹੈ, ਉਹਦਾ ਉਦਘਾਟਨ ਕਰਨ ਲਈ ਪ੍ਰਿਤਪਾਲ ਸਿੰਘ ਜੀ, ਗੁਰਦੁਆਰਾ ਦੂਖਨਿਵਾਰਨ ਸਾਹਿਬ ਦੇ ਮੁੱਖ ਸੇਵਾਦਾਰ, ਤੇ ਬੀਬੀ ਉਹ ਵੀ ਮਾਤਾ ਬਿਪਨਪ੍ਰੀਤ ਕੌਰ ਜੀ, ਉਹ ਵੀ ਸਤਿਕਾਰਯੋਗ ਪਹੁੰਚੇ ਸਨ। ਬੜੇ ਧੂਮ ਧਾਮ ਨਾਲ ਕੀਤਾ ਗਿਆ। ਸੋ ਮੈਂ ਇਹਨਾਂ ਸਮੂਹ ਪ੍ਰਬੰਧਕ ਵੀਰਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ। ਇਸ ਦੇ ਵਿੱਚ ਸੰਗਤਾਂ ਨੇ ਵੱਧ ਚੜ੍ਹ ਕੇ ਸਹਿਯੋਗ ਪਾਇਆ ਤੇ ਆਪਣਾ ਸਭਨਾਂ ਦਾ ਹੀ ਫਰਜ਼ ਬਣਦਾ ਹੈ ਕਿ ਆਪਾਂ ਵੱਧ ਤੋਂ ਵੱਧ ਸੇਵਾ ਕਰਕੇ ਇਹਦੇ ਵਿੱਚ ਹਿੱਸਾ ਪਾਈਏ ਤੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ, ਕਿਉਂਕਿ ਸੰਸਾਰ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਸਭ ਤੋਂ ਵੱਡੀ ਸੇਵਾ ਹੀ ਇਹੀ ਹੈ। ਤੇ ਅਸੀਂ ਬੱਚਿਆਂ ਦੇ ਜਨਮ ਦਿਨ ਤੇ ਜਾਂ ਹੋਰ ਕਈ ਕਰਮਾਂ ਤੇ ਹਜ਼ਾਰਾਂ ਰੁਪਏ ਖਰਚ ਦਿੰਦੇ ਹਾਂ, ਲੇਕਿਨ ਇਸ ਕੰਮ ਤੋਂ ਸੰਕੋਚ ਨਾ ਕਰਿਆ ਕਰੀਏ। ਪੱਕੇ ਮੈਂਬਰ ਵੀ ਬਣੋ ਤੇ ਬਲਕਿ ਗੁਰੂ ਘਰ ਦੀ ਖੁਸ਼ੀ ਵੀ ਪ੍ਰਾਪਤ ਕਰੋ ਤੇ ਗੁਰੂ ਦੀਆਂ ਰਹਿਮਤਾਂ ਵੀ ਪ੍ਰਾਪਤ ਕਰੋ। ਸੋ ਮੈਂ ਇਹਨਾਂ ਸ਼ਬਦਾਂ ਦੇ ਨਾਲ ਹੀ ਗੁਰਦੁਆਰਾ ਹਰਨਾਮ ਨਗਰ ਦੀ ਸਮੂਹ ਪ੍ਰਬੰਧਕ ਕਮੇਟੀ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬਹੁਤ ਹੀ ਸਤਿਕਾਰਯੋਗ ਗੁਰਦੁਆਰਾ ਹਰਨਾਮ ਨਗਰ ਸਾਹਿਬ ਸਿੰਘ ਸਭਾ ਗੁਰਦੁਆਰਾ ਸਾਹਿਬ ਦੀ ਕਮੇਟੀ ਦੇ ਮੈਂਬਰ ਪ੍ਰਧਾਨ ਸਾਹਿਬ, ਬਹੁਤ ਹੀ ਸਤਿਕਾਰਯੋਗ ਪ੍ਰਿਤਪਾਲ ਸਿੰਘ ਪ੍ਰਧਾਨ ਜੀ, ਖਾਸ ਕਰਕੇ ਮਾਤਾ ਵਿਪਨ ਕੌਰ ਜੀ, ਬਹੁਤ ਸਤਿਕਾਰਯੋਗ, ਸਾਰੇ ਸਤਿਕਾਰਯੋਗ ਮੈਂਬਰ ਜੀ ਹੋਰ ਵਗੈਰਾ। ਅੱਜ ਬੜਾ ਖੁਸ਼ੀ ਦਾ ਦਿਨ ਹੈ ਕਿ ਇਸ ਹਸਪਤਾਲ ਨੇ ਬੜੀ ਵੱਡੀ ਸੋਚ ਕਰਕੇ ਬਹੁਤ ਵੱਡਾ ਗੁਰਦੁਆਰਾ ਸਾਹਿਬ ਦੀ ਕਮੇਟੀ ਨੇ ਇੱਕ ਉਪਰਾਲਾ ਕੀਤਾ ਹੈ। ਸਾਡੇ ਸੁਰਿੰਦਰ ਸਿੰਘ ਜੀ ਬੈਠੇ ਪ੍ਰਧਾਨ ਜੀ, ਬਹੁਤ ਵੱਡਾ ਉਪਰਾਲਾ ਕੀਤਾ ਹੈ। ਦੇਖੋ, ਜੋ ਸੇਵਾ ਸੀ ਠੀਕ ਹੈ, ਗੁਰਦੁਆਰੇ ਬਣਾਉਂਦੇ ਆ, ਮੰਦਰ ਬਣਾਉਂਦੇ ਆ, ਸਭ ਕੁਛ ਬਣਾਉਂਦੇ ਹਾਂ। ਸਭ ਤੋਂ ਵੱਡੀ ਸੇਵਾ ਹੈ। ਇਸ ਟਾਈਮ ਜੋ ਬਿਮਾਰੀਆਂ ਫੈਲ ਰਹੀਆਂ ਹਨ, ਗਰੀਬਾਂ ਵਾਸਤੇ ਬੜੀ ਮੁਸ਼ਕਲ ਹੈ। ਮੈਂ ਹੈਰਾਨ ਹੋ ਗਿਆ ਕਿ 50 ਰੁਪਏ ਦੀ ਪਰਚੀ ਦੇਣਗੇ, 7 ਦਿਨ ਚੱਲੇਗੀ, ਦਵਾਈਆਂ ਫ੍ਰੀ, ਸਾਰਾ ਕੁਛ ਇਹ ਕਰਨਗੇ, ਪਰਮਾਤਮਾ ਕਿਰਪਾ ਕਰੇਗਾ। ਅਸੀਂ ਸਾਰੇ ਸਹਿਯੋਗੀ ਹਾਂ, ਜਿੱਥੇ ਵੀ ਮੇਰੀ ਸੇਵਾ ਲਾਉਣਗੇ, ਜਦੋਂ ਵੀ ਲਾਉਣਗੇ, ਮੈਂ ਹਰ ਟਾਈਮ ਹਾਜ਼ਰ ਹਾਂ। ਦਵਾਈਆਂ ਦੀ ਲਾਉਣ, ਜਿਸ ਤਰ੍ਹਾਂ ਮਰਜ਼ੀ ਲਾਉਣ, ਮੈਂ ਹਾਜ਼ਰ ਬੈਠਾ ਹਰ ਟਾਈਮ। ਇਹ ਨਹੀਂ ਇੱਕ ਵਾਰ ਨਹੀਂ, ਹਰ ਟਾਈਮ, ਜਿਸ ਟਾਈਮ ਮਰਜ਼ੀ ਯਾਦ ਕਰੋ। ਸਰਦਾਰ ਗੁਰਚਰਨ ਸਿੰਘ ਚੰਦ ਜੀ, ਜਿਹਨਾਂ ਦੀ ਦੌਲਤ ਮੈਂ ਅੱਜ ਆਇਆ ਹਾਂ, ਬਹੁਤ ਬਹੁਤ ਬਤਰਾ ਜੀ, ਮੈਂ ਬਹੁਤ ਧੰਨਵਾਦੀ ਹਾਂ ਸਾਰੀ ਕਮੇਟੀ ਦਾ, ਮੈਨੂੰ ਬੁਲਾਇਆ, ਮਾਣ ਸਤਿਕਾਰ ਦਿੱਤਾ ਔਰ ਤੁਹਾਡੇ ਨਾਲ ਮੈਂ ਸਹਿਯੋਗੀ ਪੂਰਾ ਬਣੂੰਗਾ, ਪਾਰਟਨਰ ਬਣੂੰਗਾ ਇਹਦੇ ਵਿੱਚ। ਪਾਰਟਨਰ ਮੀਨ ਵੀ ਹਰ ਟਾਈਮ ਜੋ ਮੇਰੀ ਸੇਵਾ ਲਾਊ ਕਰੂੰਗਾ। ਇਸ ਵਾਸਤੇ ਮੈਂ ਕਹਿੰਦਾ ਸਾਰਿਆਂ ਨੂੰ ਵਧਾਈ ਦਿੰਦਾ। ਬਹੁਤ ਖੁਸ਼ੀ ਦਾ ਦਿਨ ਹੈ, ਬੜਾ ਵਧੀਆ ਦਿਨ ਹੈ, ਲੋਕਾਂ ਦੀ ਰਾਹਤ ਮਿਲੇਗੀ ਗਰੀਬਾਂ ਨੂੰ। ਇਸ ਲਈ ਮੈਂ ਇੱਕ ਵਾਰੀ ਦੁਬਾਰਾ ਫਤਿਹ ਬੁਲਾਉਂਦਾ ਹਾਂ। ਵਾਹਿਗੁਰੂ ਜੀ ਕਾ
ਖਾਲਸਾ,
ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੋਂ 2-3 ਸਾਲ ਪਹਿਲੇ ਜਦੋਂ ਸਰਦਾਰ ਗੁਰਵੀਰ ਸਿੰਘ ਸਰੂਜਾ ਜੀ ਤੇ ਸਮੂਹ ਪ੍ਰਬੰਧਕ ਕਮੇਟੀ ਨੇ ਇਹ ਸੋਚਿਆ ਵੀ ਗੁਰਦੁਆਰਾ ਸਾਹਿਬ ਤਾਂ ਬਹੁਤ ਨੇ, ਸਾਡੇ ਆਸ ਪੜੋਸ 'ਚ ਬਹੁਤ ਗੁਰਦੁਆਰਾ ਸਾਹਿਬ ਨੇ, ਹਸਪੀਟਲ ਵੀ ਬਹੁਤ ਨੇ, ਲੇਕਿਨ ਹਸਪੀਟਲ ਜਿਹੜੇ ਨੇ ਲੋਕਾਂ ਦਾ ਇਲਾਜ ਕਰਨ 'ਚ ਲੋਕਾਂ ਦੀ ਛਿੱਲ ਲਈ ਜ਼ਿਆਦਾ ਧਿਆਨ ਦਿੰਦੇ ਨੇ ਤੇ ਇਲਾਜ ਕਰਨ ਵੱਲ ਘੱਟ ਧਿਆਨ ਦਿੰਦੇ ਨੇ। ਅਸੀਂ ਇਹ ਵੀ ਲਿਆ ਸੀ ਵੀ ਜੇ ਅਸੀਂ ਸ਼ੁਰੂ ਕਰਨਾ ਹੈ ਤੇ ਬਿਲਕੁਲ ਫ੍ਰੀ ਵਰਗੀ ਸਰਵਿਸ ਦੇਣੀ ਹੈ ਸੰਗਤਾਂ ਨੂੰ, ਕੋਈ ਵੀ ਲੋੜ ਹੁੰਦਾ ਹੈ। ਇਸ ਲਈ ਅਸੀਂ ਇਹੀ ਡਿਸਾਈਡ ਕੀਤਾ ਵੀ 50 ਰੁਪਏ ਦੀ ਪਰਚੀ ਦੇ ਵਿੱਚ ਜਿਹਦਾ ਇੱਕ ਹਫ਼ਤੇ ਵੈਲਿਡਿਟੀ ਹੋਏਗੀ ਤੇ ਦਵਾਈਆਂ ਹਸਪੀਟਲ ਵੱਲੋਂ ਫ੍ਰੀ ਦਿੱਤੀਆਂ ਜਾਣਗੀਆਂ। ਸਾਧ ਸੰਗਤ ਜੀ, ਇਹ ਸਾਰਾ ਕੰਮ ਪੈਸੇ ਦੇ ਬਿਨਾਂ ਨਹੀਂ ਚੱਲ ਸਕਦਾ। ਪੈਸੇ ਦਾ ਸਹਿਯੋਗ ਸਾਨੂੰ ਬਹੁਤ ਸਾਡੀ ਉਮੀਦ ਤੋਂ ਵੱਧ ਸੰਗਤਾਂ ਨੇ ਦਿੱਤਾ ਹੈ। ਤੇ ਹੁਣ ਵੀ ਸਾਨੂੰ ਜਿੰਨੇ ਵੀ ਸੱਜਣ ਆ ਰਹੇ ਨੇ ਇਹੀ ਕਹਿ ਰਹੇ ਨੇ ਵੀ ਸਾਡੀ ਸੇਵਾ ਲਾਓ, ਸਾਡੀ ਸੇਵਾ ਲਾਓ। ਸਾਨੂੰ ਪੈਸੇ ਨਹੀਂ ਚਾਹੀਦੇ, ਸਾਨੂੰ ਤਾਂ ਇਹੀ ਹੈ ਸਾਨੂੰ ਕੋਈ ਮਸ਼ੀਨ ਲੈ ਕੇ ਦੇ ਦਿਓ, ਸਾਨੂੰ ਦਵਾਈਆਂ ਲੈ ਕੇ ਦੇ ਦਿਓ। ਅਸੀਂ ਹਰ ਮਹੀਨੇ ਦੀ ਇੱਕ ਸੇਵਾ ਸ਼ੁਰੂ ਕੀਤੀ ਹੈ ਵੀ ਜਿੰਨੇ ਵੀ ਮੈਂਬਰ ਸਾਡੇ ਵਰਕਿੰਗ ਕਮੇਟੀ ਦੇ ਮੈਂਬਰ ਨੇ ਜਾਂ ਹੋਰ ਸਾਡੇ ਸਹਿਯੋਗੀ ਨੇ, ਹਰ ਮਹੀਨੇ ਸਾਨੂੰ ਫਿਕਸ ਦੇ ਰਹੇ ਨੇ ਵੀ ਮੈਂ ਇੰਨੇ ਪੈਸੇ ਮਹੀਨਾ ਦਿਆਂਗਾ, ਮੈਂ ਇੰਨੇ ਰੁਪਏ ਮਹੀਨਾ ਦਿਆਂਗਾ। ਇਸ ਲਈ ਜਿਹੜੇ ਵੀ ਸੱਜਣ ਇਹ ਸੇਵਾ ਕਰ ਸਕਦੇ ਨੇ, ਮਿਹਰਬਾਨੀ ਕਰਕੇ ਪ੍ਰਧਾਨ ਜੀ ਨੂੰ ਆਪਦਾ ਨਾਮ ਨੋਟ ਕਰਾ ਦੇਣ। ਕੋਈ ਫਿਕਸ ਨਹੀਂ ਹੈਗਾ ਵੀ ਇੰਨੇ ਜ਼ਰੂਰੀ ਦੇਣੇ ਨੇ ਜਾਂ ਦੇਣੇ ਨੇ, ਜਿੰਨੇ ਵੀ ਕੋਈ ਦੇ ਸਕਦਾ ਹੈ। ਮੇਰੇ ਹਿਸਾਬ ਨਾਲ ਹਰ ਮੈਂਬਰ ਨੂੰ ਇਸ ਕੁੰਭ ਦੇ ਵਿੱਚ ਆਪਣੀ ਮਦਦ ਕਰਨੀ ਚਾਹੀਦੀ ਹੈ, ਸੇਵਾ ਬਣੀ ਕਰਨੀ ਕਰਕੇ ਆਪਣਾ ਜੀਵਨ ਸਫਲ ਕਰਨਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਮੈਂ ਉਚੇਚੇ ਤੌਰ ਤੇ ਕਿਰਪਾਲ ਜੀ ਪ੍ਰਧਾਨ ਜੀ ਦਾ, ਮਾਤਾ ਵਿਪਨ ਕੌਰ ਜੀ ਦਾ, ਬਿੰਦਰਾ ਜੀ ਦਾ, ਸਾਡੇ ਸਭ ਤੋਂ ਦੇਖੋ ਕੋਈ ਵੀ ਜਿਸ ਸੰਸਥਾ ਜਿਹੜੀ ਹੈ ਜਿਹਦਾ ਲੀਡਰ ਵਧੀਆ ਉਹ ਸੰਸਥਾ ਵਧੀਆ। ਸਾਡੇ ਪ੍ਰਧਾਨ ਸਾਹਿਬ ਗੁਰਵੀਰ ਸਿੰਘ ਸਰੂਜਾ ਜੀ ਇੰਨੇ ਹਿੰਮਤੀ ਨੇ, ਜਿੱਥੇ ਪੈਸੇ ਸਾਡੇ ਘਟਦੇ ਨੇ ਉਹ ਕਹਿੰਦੇ ਨੇ ਜੀ ਆ ਮੇਰੇ ਕੋਲ ਲੈ ਲਓ। ਜਿੰਨੇ ਪੈਸੇ ਘਟਦੇ ਨੇ ਉਹ ਕਹਿੰਦੇ ਮੇਰੇ ਕੋਲ ਲੈ ਲਓ, ਕੰਮ ਨਹੀਂ ਰੁਕਣਾ ਚਾਹੀਦਾ। ਇਸ ਲਈ ਇਹੋ ਜਿਹੇ ਪ੍ਰਧਾਨ ਵੀ ਬਹੁਤ ਘੱਟ ਮਿਲਦੇ ਨੇ। ਮਹਾਰਾਜ ਇਹਨਾਂ ਨੂੰ ਉਤਸ਼ਾਹ ਇਹਨਾਂ ਦਾ ਕਾਇਮ ਰੱਖੇ ਤੇ ਅੱਗੋਂ ਵੀ ਇਹ ਸੇਵਾ ਕਰਦੇ ਰਹਿਣ।